ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ। ਦੋਸਤੋ, ਅੱਜ ਸਾਡੇ ਨਾਲ ਵਿੱਕੀ ਮਿੱਡੂਖੇੜਾ Foundation ਦੇ ਮੈਂਬਰ ਜੋ ਵਲੰਟੀਅਰ ਨੇ, ਉਹ ਮੌਜੂਦ ਨੇ ਤੇ ਉਹ ਲੋਕਾਂ ਨੂੰ ਅਪੀਲ ਕਰ ਰਹੇ ਨੇ। ਹੱਥ ਦੇ ਵਿੱਚ ਵੀ ਦੀਵੇ ਨੇ ਤੇ ਨਾਲ ਵੀ ਉਹਨਾਂ ਨੇ ਦੀਵੇ ਤੇ ਕੁਝ ਹੋਰ ਚੀਜ਼ਾਂ ਰੱਖੀਆਂ ਹੋਈਆਂ ਨੇ ਕਿ ਦੀਵਾਲੀ ਨੂੰ ਇਸ ਤਰੀਕੇ ਨਾਲ ਮਨਾਈਏ ਜਾਈਏ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਬੁਰਾ ਪ੍ਰਭਾਵ ਨਾ ਪਵੇ। ਸੋ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਅਪੀਲ ਕਰ ਰਹੇ ਨੇ ਕਿ ਇਸ ਢੰਗ ਨਾਲ ਦੀਵਾਲੀ ਮਨਾਈ ਜਾਵੇ। ਸਤਿ ਸ਼੍ਰੀ ਅਕਾਲ ਬਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਮੈਂ ਹੱਥ ਦੇ ਵਿੱਚ ਦੀਵੇ ਦੇਖ ਰਿਹਾ ਤੇ ਵਿੱਕੀ ਮਿੱਡੂਖੇੜਾ Foundation, ਸੋ ਇਹ ਫਾਊਂਡੇਸ਼ਨ ਕੀ ਅਪੀਲ ਕਰ ਰਹੀ ਹੈ ਲੋਕਾਂ ਨੂੰ?
ਸਰ, ਇਹ ਫਾਊਂਡੇਸ਼ਨ ਬੇਸਿਕਲੀ ਤੁਸੀਂ ਪਹਿਲਾਂ ਵੀ ਅਸੀਂ ਗੋ ਗ੍ਰੀਨ ਇਨੀਸ਼ੀਏਟਿਵ ਲਿੱਤਾ ਸੀਗਾ ਜੀ। ਅਸੀਂ ਆਲ ਓਵਰ ਪੰਜਾਬ ਅਸੀਂ ਕਈ ਲੱਖਾਂ ਦੇ ਵਿੱਚ ਜਿਹੜੀ ਪਲਾਂਟੇਸ਼ਨ ਆ ਕੀਤੀ ਸੀ। ਸੋ ਹੁਣ ਅਸੀਂ ਫੇਰ ਦੀਵਾਲੀ ਦੇ ਮੌਕੇ ਵੀ ਲੋਕਾਂ ਨੂੰ ਵਿਸ਼ ਕਰਨ ਆਏ ਹਾਂ ਦੀਵਾਲੀ, ਤੇ ਪਲੱਸ ਉਹਨਾਂ ਨੂੰ ਇੱਕ ਅਪੀਲ ਕਰਨ ਆਏ ਹਾਂ ਤੇ ਨਾਲ ਇੱਕ ਗਿਫਟ ਦੇ ਰਹੇ ਹਾਂ ਕਿ ਜਿਹੜੀ ਦੀਵਿਆਂ ਦੀ ਦੀਵਾਲੀ ਹੈ, ਉਹਨਾਂ ਨੂੰ ਆਪਾਂ ਵਾਪਸ ਲੈ ਕੇ ਆਈਏ, ਜਿਹੜੀ ਕਿ ਅੱਜ ਕੱਲ ਦੇ ਹੁਣ ਸਮਾਂ ਆ ਗਿਆ, ਉਹ ਤੁਸੀਂ ਦੇਖਦੇ ਹੋ ਵੀ ਜਿਹੜੀ ਚਾਈਨੀਜ਼ ਲਾਈਟਾਂ ਨੇ ਜਾਂ ਚਾਈਨੀਜ਼ ਦੀਵੇ ਆ, ਇਲੈਕਟ੍ਰਿਕ ਦੀਵੇ ਆ, ਉਹਨਾਂ ਦਾ ਲੋਕੀ ਯੂਜ਼ ਕਰ ਰਹੇ ਆ। ਪਰ ਮੈਨੂੰ ਲੱਗਦਾ ਵੀ ਜਿਹੜੀ ਆਪਣੀ ਪੁਰਾਣੀ ਜਿਹੜਾ ਕਲਚਰ ਸੀਗਾ, ਜੇ ਉਹਨੂੰ ਆਪਾਂ ਦੀਵਾਲੀ ਵੱਲ ਦੇਖੀਏ ਤਾਂ ਦੀਵਾਲੀ ਦੀਵਿਆਂ ਦੀ ਹੁੰਦੀ ਸੀ। ਸੋ ਅਸੀਂ ਦੀਵਾਲੀ ਦੀਵਿਆਂ ਦੀ ਵਾਪਸ ਮਨਾਉਣ ਆਏ ਆ ਲੋਕਾਂ ਨੂੰ ਤੇ ਨਾਲ ਉਹਨਾਂ ਨੂੰ ਅਪੀਲ ਕਰਨ ਆਏ ਆ ਕਿ ਆਪਾਂ ਦੀਵਿਆਂ ਦੀ ਦੀਵਾਲੀ ਮਨਾਈਏ, ਨਾ ਕਿ ਹੁਣ ਉਹ ਜਿਹੜੀ ਉਹ ਇਲੈਕਟ੍ਰਿਕ ਦੀਵੇ ਆ ਜਾਂ ਲਾਈਟਾਂ ਨੇ, ਉਹਨਾਂ ਨੂੰ ਥੋੜਾ ਪਾਸੇ ਰੱਖ ਕੇ ਆਪਾਂ ਦੁਬਾਰਾ ਆਪਣੇ ਕਲਚਰ ਵੱਲ, ਆਪਣੇ ਵਿਰਸੇ ਵੱਲ ਦੁਬਾਰਾ ਜੁੜਨ ਦੀ ਕੋਸ਼ਿਸ਼ ਕਰੀਏ।
ਤੁਸੀਂ ਕਿਹਾ ਕਿ ਪੁਰਾਣਾ ਕਲਚਰ, ਸੱਭਿਆਚਾਰ ਜੁੜਿਆ ਹੋਇਆ। ਪਹਿਲਾਂ ਲੋਕ ਦੀਵੇ ਹੀ ਬਾਲਦੇ ਸੀ ਘਰਾਂ ਦੇ ਵਿੱਚ ਸਰੋਂ ਦੇ ਤੇਲ ਦੇ ਨਾਲ, ਦੇਸੀ ਘਿਓ ਦੇ ਨਾਲ। ਸੋ ਅੱਜ ਕੱਲ੍ਹ ਮੈਂ ਦੇਖ ਰਿਹਾ ਸੀ, 2 ਦਿਨ ਦੇ ਅਸੀਂ ਕਵਰੇਜ ਕਰ ਰਹੇ ਹਾਂ ਕਿ ਰੰਗ ਬਰੰਗੇ ਦੀਵੇ ਆ ਗਏ, ਇਲੈਕਟ੍ਰਿਕ ਦੀਵੇ ਵੀ ਆ ਗਏ ਆ। ਸੋ ਇਹ ਦੀਵੇ ਨਹੀਂ ਰਹੇ ਮਿੱਟੀ ਵਾਲੇ। ਕਿਤੇ ਨਾ ਕਿਤੇ ਉਹਨਾਂ ਦੇ ਰੋਜ਼ਗਾਰ ਤੇ ਵੀ ਪ੍ਰਭਾਵ ਪੈਂਦਾ ਇਹ ਕਿ ਲੋਕ ਜੋ ਸ਼ੁਰੂ ਤੋਂ ਭਾਂਡੇ ਬਣਾਉਂਦੇ ਆ ਮਿੱਟੀ ਦੇ ਆ, ਦੀਵੇ ਉਹ ਕਰਦੇ ਆ, ਸੋ ਉਹਨਾਂ ਤੇ ਵੀ ਤੁਹਾਨੂੰ ਲੱਗਦਾ ਰੋਜ਼ਗਾਰ ਤੇ ਇੰਪੈਕਟ ਪੈਂਦਾ, ਲੋਕਾਂ ਨੂੰ ਉਹ ਯੂਜ਼ ਕਰਨੇ ਚਾਹੀਦੇ?
ਜੀ ਸਰ, ਬਿਲਕੁਲ। ਤੁਸੀਂ ਇਹ ਗੱਲ ਦੇਖੋ ਨਾ ਜੀ, ਆਪਣਾ ਜਿਹੜਾ ਹੁਣ ਪੁਰਾਣਾ ਉਹ ਕਾਰੀਗਰ ਸੀਗਾ ਜਿਹੜਾ ਕਿ ਉਹ ਦੀਵੇ ਬਣਾਉਂਦਾ ਸੀ, ਘੜੇ ਬਣਾਉਂਦਾ ਸੀ, ਉਹ ਹੁਣ ਚੀਜ਼ਾਂ ਸਾਰੀਆਂ ਹੀ ਆਲਮੋਸਟ ਆਪਣਾ ਘੜਿਆਂ ਦੀ ਜਗ੍ਹਾ ਸਟੀਲ ਦੇ ਭਾਂਡਿਆਂ ਨੇ, ਆਰਓ ਉਹਨਾਂ ਨੇ ਲੈ ਲਈਆਂ। ਤਾਂ ਮੈਨੂੰ ਲੱਗਦਾ ਜਿਹੜਾ ਇੱਕ ਫੇਰ ਵੀ ਉਹਨਾਂ ਕੋਲੇ ਮੁੜ ਕਿੜ ਕੇ ਜਿਹੜਾ ਇੱਕ ਇਹ ਹਜੇ ਵੀ ਉਹ ਆਪਣੇ ਆਪ ਨੂੰ ਸਰਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਆ ਦੀਵਿਆਂ ਦੇ ਨਾਲ। ਤਾਂ ਨਾਲੇ ਇਹ ਦੀਵਾ ਉਹ ਚੀਜ਼ ਹੈ ਜੀ ਜਿਹੜਾ ਪਲਾਸਟਿਕ ਦੀ ਜਿਹੜੀ ਤੁਹਾਡੀ ਇਲੈਕਟ੍ਰਿਕ ਜਿਹੜੀ ਵਾਇਰ ਹੈ, ਚਾਹੇ ਉਹ ਆਪਣਾ ਕੋਈ ਇਲੈਕਟ੍ਰਿਕ ਦੀਵਾ ਹੈ, ਚਾਹੇ ਉਹ ਇਲੈਕਟ੍ਰਿਕ ਕੋਈ ਉਹ ਹੈ ਲੜੀ ਹੈ, ਉਹਨੇ ਇੱਕ ਵਾਰੀ ਯੂਜ਼ ਹੋਣਾ, ਉਹ ਯੂਜ਼ ਐਂਡ ਥਰੋ ਵਾਲਾ ਕੰਮ ਹੁੰਦਾ, ਆਲਮੋਸਟ ਕਿੰਨਾ ਡੰਪ ਇਕੱਠਾ ਹੋ ਜਾਊਗਾ। ਤੇ ਇਹ ਦੀਵਾ ਹੈ ਜੀ, ਇਹਨੇ ਦੁਬਾਰਾ ਮਿੱਟੀ ਹੈ, ਮਿੱਟੀ ਨੇ ਦੁਬਾਰਾ ਮਿੱਟੀ ਦੇ ਵਿੱਚ ਰਲ ਕੇ ਇਹਨੇ ਖਾਦ ਵੀ ਬਣ ਜਾਣਾ। ਤੇ ਇਹ ਕਿੰਨਾ ਵਧੀਆ ਇਨੀਸ਼ੀਏਟਿਵ ਸੀਗਾ ਜਿਹੜਾ ਪਹਿਲਾਂ ਇਹਨੂੰ ਕਲਚਰ ਕਿੰਨਾ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ ਸੀ। ਤਾਂ ਆਪਾਂ ਸੋਚਦੇ ਹਾਂ ਵੀ ਇੱਕ ਤਾਂ ਦੁਬਾਰਾ ਮੁੜ ਕੇ ਵਾਪਸ ਆਪਾਂ ਉਹਦੇ ਤੇ ਲੋਕੀ ਈਕੋਸਿਸਟਮ ਜਿਹੜਾ ਸਾਫ਼ ਹੋਵੇ ਉਹਦੇ ਤੇ ਆਵੇ, ਤੇ ਪਲੱਸ ਜਿਹੜੇ ਬੰਦੇ ਅੱਜ ਵੀ ਉਹ ਦੀਵੇ ਬਣਾਉਣ ਦੇ ਜਾਂ ਘੜੇ ਬਣਾਉਣ ਤੇ ਜਾਂ ਜਿਹੜੇ ਆਪਣਾ ਕੋਈ ਵੀ ਕੰਮ ਕਰ ਰਹੇ ਆ, ਤਾਂ ਉਹਨਾਂ ਦੀ ਵੀ ਹੈਲਪ ਹੋਵੇ ਤਾਂ ਕਿ ਉਹ ਅੱਗੇ ਸਰਵਾਈਵ ਕਰ ਸਕਣ ਤੇ ਉਹ ਇਸ ਚੀਜ਼ ਨੂੰ ਅੱਗੇ ਕੰਟੀਨਿਊ ਕਰ ਸਕਣ।
ਸੋ ਦੀਵਿਆਂ ਦੇ ਨਾਲ ਨਾਲ ਤੁਸੀਂ ਇਹ ਵੀ ਮੁੱਦਾ ਚੱਕ ਰਹੇ ਹੋ ਕਿ ਕਿਤੇ ਨਾ ਕਿਤੇ ਪਟਾਕਿਆਂ ਨੂੰ ਘੱਟ ਯੂਜ਼ ਕੀਤਾ ਜਾਵੇ, ਕਿਉਂਕਿ ਕਿਤੇ ਪੋਲਿਊਸ਼ਨ ਵੀ ਦੇਖਣ ਨੂੰ ਮਿਲਦਾ ਆਪਾਂ ਨੂੰ, ਤੇ ਲੋਕ ਹੈ ਜਿਹੜੇ ਉਹ, ਕੁਝ ਲੋਕ ਹੈ ਵੀ ਨੇ ਕਿ ਕਹਿੰਦੇ ਪਟਾਕੇ ਨਹੀਂ ਚਲਾਉਂਦੇ ਇਸ ਵਾਰ, ਪਰ ਕੁਝ ਲੋਕ ਜਿਹੜੇ ਚਲਾਉਂਦੇ ਨੇ, ਸੋ ਉਸ ਬਾਰੇ ਵੀ ਸੁਨੇਹਾ ਹੈ ਤੁਹਾਡਾ?
ਸਰ, ਮੈਂ ਬਿਲਕੁਲ, ਅਸੀਂ ਨਾਲ ਇਹ ਵੀ ਅਪੀਲ ਕਰਦੇ ਹਾਂ ਪੂਰੇ ਪੰਜਾਬ ਦੇ ਵਾਸੀਆਂ ਨੂੰ ਕਿ ਵੈਸੇ ਤਾਂ ਇੰਡੀਆ ਦੇ ਵਾਸੀਆਂ ਨੂੰ ਪੂਰਿਆਂ ਨੂੰ। ਹੁਣ ਤੁਸੀਂ ਅੱਜ ਦੇ ਟਾਈਮ ਸ਼ਾਇਦ ਆਪਾਂ ਇੱਥੇ ਖੜੇ ਆ, ਇੱਥੇ ਤਾਂ ਫੇਰ ਆਪਾਂ ਨੂੰ ਚਹਿਲ ਪਹਿਲ ਹੋਰ ਹਿਸਾਬ ਦੀ ਦਿਖਦੀ ਹੈ। ਜੇ ਕਰਾਲੀ ਦੀ ਮਾਰਕੀਟ ਦੇ ਵਿੱਚ ਆਪਾਂ ਚਲੇ ਜਾਈਏ, ਜਿੱਥੇ ਕਿ ਪਟਾਕਿਆਂ ਦਾ ਪੂਰਾ ਕੰਮ ਹੈ, ਦੇਖੋ ਕਾਰੋਬਾਰ ਹੈ ਕਿਸੇ ਦਾ, ਆਪਾਂ ਗਲਤ ਨਹੀਂ ਕਿਸੇ ਨੂੰ ਵੀ ਕਹਿੰਦੇ, ਪਰ ਇਹ ਦੇਖੋ ਮੈਨੂੰ ਲੱਗਦਾ ਬੱਚੇ ਚਲਾ ਰਹੇ ਆ, ਠੀਕ ਹੈ, ਬੱਚਿਆਂ ਨੇ ਕਿੱਥੋਂ ਸਿੱਖਣਾ? ਆਪਦੇ ਵੱਡਿਆਂ ਤੋਂ। ਉੱਥੇ ਮੈਂ ਇਹ ਜਿਹੇ ਬੰਦੇ ਦੇਖਦੇ ਆ, ਸਿਆਣੇ ਬਿਆਣੇ ਬੰਦੇ 2-2, 5-5 ਲੱਖ ਦੇ ਪਟਾਕੇ ਲੈ ਜਾਂਦੇ ਆ। ਉਹ 5 ਲੱਖ ਰੁਪਇਆ ਤੁਹਾਡੇ ਜਾਂ 2 ਲੱਖ ਰੁਪਇਆ ਜਾਂ 50,000 ਰੁਪਇਆ, 10,000 ਰੁਪਇਆ ਕਿਸੇ ਦੀ ਜੀਵਨ ਦੇ ਵਿੱਚ ਬਹੁਤ ਵੱਡਾ ਇਫੈਕਟ ਪਾ ਸਕਦਾ। ਉੱਥੇ ਚੱਜ ਦੀ ਥਾਂ ਵਰਤ ਲਓ ਜਿੱਥੇ ਕਿ ਸ਼ਾਇਦ ਉਹਦਾ ਬਹੁਤ ਵਧੀਆ ਆਪਣਾ ਕੰਮ ਆ ਜਾਊਗਾ। ਕਿਸੇ ਬੱਚੇ ਦੀ ਇੱਕ ਦੀ ਪੜ੍ਹਾਈ ਸਪਾਂਸਰ ਕਰ ਦਿਓ ਸਾਲ ਦੀ, 2 ਸਾਲ ਦੀ, ਕਿਸੇ ਦੀ ਫੀਸ ਭਰ ਦਿਓ। ਪਰ ਲੋਕੀ ਦੇਖੋ ਤੁਸੀਂ ਆਪਣੇ 2 ਘੰਟੇ ਦੀ, ਘੰਟੇ ਦੀ, 2 ਘੰਟੇ ਦੀ, ਰਾਤ ਨੂੰ ਮਤਲਬ 10, 11, 12 ਵਜੇ ਤੱਕ, 1 ਵਜੇ ਤੱਕ ਚਲਾ ਲੈਣਗੇ। ਉਹ ਇੱਕ ਰਾਤ ਦੇ ਵਿੱਚ ਖਤਮ ਆ ਪਟਾਕੇ, ਲੱਖ ਰੁਪਇਆ ਫੂਕ ਕੇ ਪਾਸੇ ਜਾਂਦੇ ਆ। ਪਰ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹਨੂੰ ਜਿੰਨਾ ਘੱਟ ਤੋਂ ਘੱਟ ਹੋ ਸਕਦਾ ਆਪਦੇ ਆਪ ਨੂੰ ਮਤਲਬ ਵੀ ਇਸ ਚੀਜ਼ ਤੇ ਸੰਕੋਚ ਕਰਨ, ਤੇ ਜਿਹੜੀ ਦੀਵਾਲੀ ਹੈ, ਦੀਵਾਲੀ ਦੀਵਿਆਂ ਵਾਲੀ, ਦੀਵਾਲੀ ਘਿਓ ਦੇ ਦੀਵਿਆਂ ਵਾਲੀ, ਦੀਵਾਲੀ ਸਰੋਂ ਦੇ ਦੀਵਿਆਂ ਵਾਲੀ, ਜਿਹਦੇ ਨਾਲ ਕਿ ਆਪਣਾ ਵਾਤਾਵਰਨ ਦੁਬਾਰੇ ਸ਼ੁੱਧ ਹੋਵੇ, ਆਪਾਂ ਆਉਣ ਵਾਲੇ ਜਿਹੜਾ ਆਪਣੇ ਫਿਊਚਰ ਜਨਰੇਸ਼ਨ ਆ ਉਹਨੂੰ ਕੁਝ ਚੰਗਾ ਦੇ ਕੇ ਜਾਈਏ, ਰੈਦਰ ਕਿ ਉਹ ਇਹ ਨਾ ਕੱਲ ਨੂੰ ਇਹ ਨਾ ਕਹਿਣ ਵੀ ਸਾਡੇ ਪੁਰਾਣਿਆਂ ਨੇ ਇੰਨਾ ਕੁ ਮਾੜਾ ਹਾਲ ਕਰ ਦਿੱਤਾ ਕਿ ਅਸੀਂ ਕਿਵੇਂ ਸਰਵਾਈਵ ਕਰੀਏ। ਸਾਨੂੰ ਅੱਜ ਹੁਣ ਦਿੱਲੀ ਦੇ ਵਿੱਚ ਤੁਸੀਂ ਜਾਂਦੇ ਹੋ, ਲੋਕਾਂ ਨੂੰ ਏਅਰ ਪਿਉਰੀਫਾਇਰ ਆਪਦੇ ਘਰਾਂ ਦੇ ਵਿੱਚ ਲਾਣੇ ਪੈ ਰਹੇ ਆ। ਕੀ ਜ਼ਿੰਦਗੀ ਰਹਿ ਗਈ ਜੀ ਬੱਚਿਆਂ ਦੀ ਉੱਥੇ? ਮਤਲਬ ਇਹਦੇ ਬਾਰੇ ਸੋਚਣਾ ਚਾਹੀਦਾ ਅੱਜ ਮੈਨੂੰ ਲੱਗਦਾ ਆਪਣੇ ਪੰਜਾਬ ਦੇ ਵਾਸੀਆਂ ਨੂੰ, ਭਾਰਤ ਦੇਸ਼ ਦੇ ਵਾਸੀਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਵੀਰੇ। ਸੋ ਵਿੱਕੀ ਮਿੱਡੂਖੇੜਾ Foundation ਵੱਲੋਂ ਇਹ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਇਲੈਕਟ੍ਰਿਕ ਚੀਜ਼ਾਂ ਨੇ ਉਹਨਾਂ ਦਾ ਇਸਤੇਮਾਲ ਨਾ ਕੀਤਾ ਜਾਵੇ ਤੇ ਜੋ ਇਹ ਦੀਵੇ ਨੇ ਸੋ ਉਹਨਾਂ ਦਾ ਯੂਜ਼ ਕੀਤਾ ਜਾਵੇ, ਕਿਉਂਕਿ ਸਾਡੇ ਕਲਚਰ ਸੱਭਿਆਚਾਰ ਨਾਲ ਵੀ ਇਹ ਜੁੜਿਆ ਹੋਇਆ ਹੈ। ਤਾਂਹੀਓ ਗਾਣਿਆਂ ਦੇ ਵਿੱਚ ਵੀ ਯੂਜ਼ ਕੀਤਾ ਜਾਂਦਾ ਕਿ ਦੀਵਾ ਦੀਵਾ ਬਾਲੀਏ ਦੀਵਾਲੀ ਬਣ ਜਾਂਦੀ ਹੈ। ਸੋ ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਦੀਵਿਆਂ ਦਾ ਇਸਤੇਮਾਲ ਕੀਤਾ ਜਾਵੇ।